ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਤੇ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਤੇ ਅੱਜ ਆਪਾਂ ਵੀਡੀਓ ਬਣਾਈ ਆ ਬੂਟਿਆਂ ਲਈ, ਤੇ ਸਾਰੇ ਮੈਨੂੰ ਪੁੱਛਦੇ ਰਹਿੰਦੇ ਸੀ ਵੀ ਤੁਹਾਡੇ ਬੂਟੇ ਗਰਮੀ ਵਿੱਚ, ਇੰਨੀ ਗਰਮੀ ਪਈ ਤਾਂ ਵੀ ਨਹੀਂ ਸੁੱਕੇ, ਇਹਨਾਂ ਦਾ ਕੀ ਰਾਜ਼ ਆ? ਤੇ ਅੱਜ ਮੈਂ ਤੁਹਾਨੂੰ ਆਪਣੇ ਬੂਟਿਆਂ ਦਾ ਰਾਜ਼ ਦੱਸ ਰਹੀ ਹਾਂ ਵੀ ਇਹ ਹਰੇ ਭਰੇ ਕਿਉਂ ਨੇ ਤੇ ਕਿਵੇਂ ਨੇ ਤੇ ਫੁੱਲਾਂ ਨਾਲ ਭਰੇ ਰਹਿੰਦੇ ਨੇ। ਤੇ ਅੱਜ ਦੀ ਵੀਡੀਓ ਤੁਸੀਂ ਪੂਰੀ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਹੁਣ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ ਤੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਹਨਾ। ਸਭ ਤੋਂ ਪਹਿਲਾਂ ਆਪਾਂ ਕੀ ਲਾਂਗੇ, ਘਰੇਲੂ ਜਿਹੜੇ ਆਪਣੇ ਆਮ ਘਰਾਂ ਵਿੱਚ ਹੁੰਦੀਆਂ ਨੇ, ਜੇ ਨਹੀਂ ਵੀ ਹੁੰਦੀਆਂ ਤੇ ਆਸ ਗੁਆਂਢ ਤੋਂ ਮਿਲ ਜਾਂਦੀਆਂ ਨੇ। ਆਪਾਂ ਲੈਣੀਆਂ ਨੇ ਜਿਹੜੀਆਂ ਪਾਥੀਆਂ, ਗੋਬਰ ਵਾਲੀਆਂ ਪਾਥੀਆਂ, ਜਿਹੜੀਆਂ ਆਪਾਂ ਪੱਥਦੇ ਹੁੰਦੇ ਹਾਂ ਪਿੰਡਾਂ ਵਿੱਚ ਬੁੜੀਆਂ, ਉਹ ਵਾਲੀਆਂ ਪਾਥੀਆਂ ਲੈਣੀਆਂ ਨੇ। ਤੇ ਇਹ ਕੀ ਕਰਨੀਆਂ ਨੇ, ਆਪਾਂ ਨਾ ਦੋ ਪਾਥੀਆਂ ਲੈਣੀਆਂ ਨੇ, 10 ਲੀਟਰ ਇੱਕ ਬਾਲਟੀ 'ਚ ਪਾਣੀ ਪਾ ਲੈਣਾ। ਤੇ ਆਪਾਂ ਇੱਧਰ ਪਾਣੀ ਪਾ ਰਹੇ ਹਾਂ ਬਾਲਟੀ 'ਚ, 10 ਕੁ ਲੀਟਰ ਵੱਡੀ ਬਾਲਟੀ ਲੈ ਲਈ ਆਪਾਂ। ਇਹਦੇ ਵਿੱਚ ਹੁਣ ਆਪਾਂ ਪਾਣੀ ਪਾ ਰਹੇ ਹਾਂ। ਤੇ ਤੁਸੀਂ ਚਾਹੋ ਤਾਂ ਰੂੜੀ ਦੀ ਖਾਦ ਵੀ ਲੈ ਸਕਦੇ ਹੋ, ਪਰ ਆਪਾਂ ਨਫ਼ਰਤ ਮੰਨਦੇ ਹਾਂ, ਕਈ ਰੂੜੀ ਦੀ ਖਾਦ ਨਹੀਂ ਪਾਉਂਦੇ ਨਾ। ਇਹ ਬਹੁਤ ਸੌਖਾ ਤਰੀਕਾ ਨਾਲ, ਵਧੀਆ ਤਰੀਕਾ ਨਾਲ, ਜ਼ਿਆਦਾ ਸਮੈਲ ਨਹੀਂ ਆਉਂਦੀ ਨਾ। ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ 10 ਕੁ ਲੀਟਰ ਮੈਂ ਲਊਂਗੀ, ਜਿੰਨੇ ਕੁ ਮੇਰੇ ਬੂਟੇ ਨੇ ਉਹਦੇ ਹਿਸਾਬ ਨਾਲ ਮੈਨੂੰ 10 ਲੀਟਰ ਬਹੁਤ ਆ। ਮੈਂ ਵੱਡੀ ਬਾਲਟੀ ਲੈ ਰਹੀ ਹਾਂ, ਇਹਦੇ ਵਿੱਚ ਮੈਂ 10 ਲੀਟਰ ਪਾਣੀ ਪਾਵਾਂਗੀ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਕਰਨਾ, ਕਿਉਂਕਿ ਪਾਥੀਆਂ ਹਮੇਸ਼ਾ ਹਰੇਕ ਦੇ ਘਰਾਂ ਵਿੱਚ ਮਿਲ ਜਾਣੀਆਂ ਨੇ। ਆਪਾਂ ਇਹਦੇ ਵਿੱਚ ਦੋ ਚੀਜ਼ਾਂ ਹੋਰ ਵੀ ਐਡ ਕਰਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਅੱਗੇ ਅੱਗੇ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਇਹ 'ਚ ਪਾਣੀ ਭਰਦੇ ਹਾਂ। ਤੇ ਪਾਥੀਆਂ ਨੇ ਜਿਹੜੀਆਂ ਮੈਂ ਪਹਿਲਾਂ ਲਿਆ ਕੇ ਰੱਖ ਲਈਆਂ ਸੀ, ਕਿਉਂਕਿ ਇਸ ਵਾਰ ਸਾਡੇ ਹੈ ਨਹੀਂ ਸੀ, ਅਸੀਂ ਵੀ ਮੁੱਲ ਲੈਂਦੇ ਹਾਂ। ਤੇ ਮੈਂ ਸਾਡੇ ਗੁਆਂਢੀਆਂ ਤੋਂ ਲਿਆਈ ਸੀ ਪਾਥੀਆਂ। ਮੈਂ ਕਿਹਾ ਵੀ ਮੈਂ ਬੂਟਿਆਂ ਵਿੱਚ ਪਾਉਣੀ ਆ, ਪਹਿਲਾਂ ਵੀ ਪਾਉਂਦੀ ਹਾਂ ਮੈਂ ਇੱਦਾਂ ਖਾਦ ਬਣਾ ਕੇ। ਤੇ ਇਹ ਆਪਾਂ ਕੀ ਕਰਨੀ ਆ ਨਾ, ਇਸ ਤਰ੍ਹਾਂ ਇਹ ਪਾਣੀ ਭਰ ਲੈਣਾ। ਜਦੋਂ ਇਹ ਪਾਣੀ ਭਰ ਗਿਆ ਤਾਂ ਆਪਾਂ ਇਹਦੇ ਵਿੱਚ ਦੋ ਪਾਥੀਆਂ ਡੁਬੋ ਦੇਣੀਆਂ ਨੇ। ਇਸ ਤਰ੍ਹਾਂ ਪਾਥੀਆਂ ਲੈਣੀਆਂ ਨੇ, ਕਈ ਉਪਲੇ ਵੀ ਕਹਿ ਦਿੰਦੇ ਇਹਨਾਂ ਨੂੰ, ਅਲੱਗ-ਅਲੱਗ ਬੋਲੀਆਂ 'ਚ ਇਹਨਾਂ ਨੂੰ ਅਲੱਗ-ਅਲੱਗ ਬੋਲਦੇ ਨੇ। ਤੇ ਇਹ ਮੈਂ ਦੋ ਪਾਥੀਆਂ ਲਈਆਂ ਨੇ, ਇਹਨਾਂ ਨੂੰ ਇਸ ਤਰ੍ਹਾਂ ਇਹ ਪਾਣੀ 'ਚ, 10 ਕੁ ਲੀਟਰ ਪਾਣੀ 'ਚ ਡੁਬੋ ਦਾਂਗੀ, ਕਿਉਂਕਿ ਡੁੱਬਦੀਆਂ ਨਹੀਂ ਨਾ, ਜਦੋਂ ਡੁਬੋਨੇ ਪਾਣੀ 'ਚ ਉੱਪਰ ਨੂੰ ਆਉਂਦੇ ਨੇ। ਉਸ ਤੋਂ ਬਾਅਦ ਮੈਂ ਕੀ ਕਰੂੰਗੀ ਨਾ, ਇਸ ਤਰ੍ਹਾਂ ਇਹਨੂੰ 2 ਮਿੰਟ ਦੱਬ ਕੇ ਰੱਖਦੀ ਤੇ ਫਿਰ ਇਸ ਤਰ੍ਹਾਂ ਹੀ ਦੂਜੀ ਪਾਥੀ ਪਾਉਂਗੀ। ਤੇ ਇਹਨਾਂ ਨੂੰ ਪਾ ਕੇ ਨਾ ਇਹਦੇ ਉੱਪਰ ਮੈਂ ਨਾ ਵਜਨ ਰੱਖ ਦੂੰਗੀ। ਤੁਸੀਂ ਕੋਈ ਵੀ ਰੱਖ ਸਕਦੇ ਹੋ, ਚਾਹੇ ਇੱਟ ਰੱਖ ਸਕਦੇ ਹੋ, ਕੋਈ ਵੀ ਚੀਜ਼ ਹੈ ਭਾਰੀ, ਤਾਂ ਕਿ ਉੱਪਰ ਨੂੰ ਉੱਠਣ ਨਾ, ਵਿੱਚ ਡੁੱਬ ਜਾਣ ਚੰਗੀ ਤਰ੍ਹਾਂ। ਤੇ ਪਾਣੀ ਜਿੰਨਾ ਮਰਜ਼ੀ ਹੋਵੇ, ਕਿਉਂਕਿ ਸੁੱਕੀਆਂ ਹੁੰਦੀਆਂ ਨੇ, ਉੱਪਰ ਨੂੰ ਉੱਠਦੀਆਂ ਨੇ, ਪਾਣੀ ਵਿੱਚ ਬੈਠਦੀਆਂ ਨਹੀਂ। ਤਾਂ ਮੈਂ ਇਹਦੇ ਲਈ ਸਾਈਡ ਤੋਂ ਇੱਟ ਲਈ, ਤਾਂ ਆਪਾਂ ਇਹਦੇ ਉੱਤੇ ਵਜਨ ਰੱਖ ਦਿੰਦੇ ਇੱਟ ਦਾ। ਤੇ ਇਹਨੂੰ ਆਪਾਂ 24 ਘੰਟਿਆਂ ਲਈ ਰੱਖਣਾ ਇਸੇ ਤਰ੍ਹਾਂ ਹੀ ਇਹ ਪਾਥੀਆਂ ਨੂੰ। ਇਹਨਾਂ ਦਾ ਅਸਰ ਚੰਗੀ ਤਰ੍ਹਾਂ 24 ਘੰਟਿਆਂ ਵਿੱਚ ਨਾ ਪਾਣੀ ਦੇ ਵਿੱਚ ਮਿਕਸ ਹੋ ਜਾਏਗਾ ਤੇ ਪਾਥੀਆਂ ਬਿਲਕੁਲ ਖੋਖਲੀਆਂ ਬਣ ਜਾਣਗੀਆਂ। ਇਹਨਾਂ ਦਾ ਸਾਰਾ ਮਿਕਸਰ ਜਿਹੜਾ ਪਾਣੀ 'ਚ ਮਿਲ ਜੂਗਾ। ਤੇ ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਬਾਲਟੀ ਲੈਣੀ ਆ, ਉਹਦੇ ਵਿੱਚ ਆਪਾਂ ਕੀ ਕਰਨਾ ਨਾ, ਆਪਾਂ ਲੈਣਾ ਗਾ 1 ਲੀਟਰ ਪਾਣੀ ਲਵਾਂਗੇ, ਜਿਹਦੇ ਵਿੱਚ ਇੱਕ ਕੌਲੀ ਆਪਾਂ ਖਲ ਦੀ ਲਵਾਂਗੇ। ਜਿਹੜੀ ਖਲ ਆਪਾਂ ਨੂੰ ਪਤਾ, ਘਰੇਲੂ ਜਿਹੜੇ ਮੱਝਾਂ ਰੱਖਦੇ ਨੇ ਉਹਨਾਂ ਨੂੰ ਤਾਂ ਪਤਾ।
ਜਿਹੜੀ ਸਰ੍ਹੋਂ ਦੇ ਜਦੋਂ ਆਪਾਂ ਤੇਲ ਕਢਵਾਉਂਦੇ ਹਾਂ, ਉਹਦੇ ਵਿੱਚੋਂ ਖਲ ਨਿਕਲਦੀ ਨਾ, ਉਹ ਵਾਲੀ ਖਲ ਉਹ ਲੈਣੀ ਆਪਾਂ। ਤੇ ਇਹ ਵੀ ਮੈਂ ਇਹ ਖਲ ਇੰਨੀ ਕੁ ਲਈ, ਇੱਕ ਕੌਲੀ, ਇਹ ਇੱਕ ਕੌਲੀ ਪਾਉਣੀ ਆਪਾਂ ਇਹਦੇ ਵਿੱਚ। ਇਹਨੂੰ ਵੀ ਆਪਾਂ ਭਿਉਣਾ ਗਾ। ਇਸ ਤਰ੍ਹਾਂ ਮੈਂ ਇਹ ਖਲ ਨੂੰ ਇਹਦੇ ਵਿੱਚ ਭਿਉਵਾਂਗੀ ਬਾਲਟੀ 'ਚ, 1 ਲੀਟਰ ਪਾਣੀ 'ਚ। ਤੇ ਇਹਦੇ ਵਿੱਚ ਹੀ ਆਪਾਂ ਚਾਹ ਪੱਤੀ ਲੈ ਲੈਣੀ ਹੈ। ਚਾਹ ਪੱਤੀ ਕੋਈ ਵੀ ਹੋਵੇ, ਚਾਹੇ ਤੁਸੀਂ ਜਿਹੜੀ ਉਬਾਲੀ ਹੋਈ ਉਹਦਾ ਵੇਸਟ ਹੁੰਦਾ, ਉਹ ਵੀ ਲੈ ਸਕਦੇ ਹੋ, ਉਹ ਵੀ ਵਧੀਆ ਕੰਮ ਆਉਂਦਾ। ਜੇ ਉਹ ਨਹੀਂ ਹੈਗੀ ਤਾਂ ਤੁਸੀਂ ਸੁੱਕੀ ਚਾਹ ਪੱਤੀ ਦੇ 2-3 ਚਮਚੇ ਲੈ ਲੈਣੇ ਆ, ਉਹ ਇਹਦੇ ਵਿੱਚ ਮਿਕਸ ਕਰਨੇ ਨੇ ਖਲ ਦੇ ਵਿੱਚ। ਇਹਨਾਂ ਚੀਜ਼ਾਂ ਨੂੰ ਆਪਾਂ ਇਹਦੇ ਨਾਲ ਹੀ ਇੱਕ ਸਾਈਡ ਤੇ ਰੱਖ ਦੇਣਾ ਭਿਉਂ ਕੇ। ਅਲੱਗ ਬਾਲਟੀ 'ਚ ਭਿਉਣੇ 1 ਲੀਟਰ ਪਾਣੀ 'ਚ ਜਿਹੜੀ ਖਲ ਆ। ਤੇ ਇਹ ਦੋਨੇ ਬਾਲਟੀਆਂ ਮੈਂ ਇਸੇ ਤਰ੍ਹਾਂ ਹੀ ਭਿਉਂ ਕੇ ਰੱਖ ਰਹੀ ਹਾਂ ਤੇ ਤੁਸੀਂ ਵੀ ਇਸ ਤਰ੍ਹਾਂ ਹੀ ਕਰਨਾ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ, ਇਹ ਹੈਗਾ ਆਪਾਂ ਨੇ ਜਿਹੜਾ ਘੋਲ ਇਹ ਦੋਨੇ ਤਿਆਰ ਕਰਤੇ, ਇਹਨਾਂ ਨੂੰ ਆਪਾਂ ਰੱਖ ਦਾਂਗੇ 24 ਘੰਟੇ ਲਈ। ਉਸ ਤੋਂ ਬਾਅਦ ਮੈਂ ਦਿਖਾਉਂਦੀ ਹਾਂ, ਆਪਾਂ ਕਰ ਰਹੇ ਸੀ ਬੂਟਿਆਂ ਦੀ ਗੁਡਾਈ, ਕਿਉਂਕਿ ਜਿਹੜੀ ਦਵਾਈ ਹੈ ਇਹਦੇ ਵਿੱਚ ਨਾ ਚੰਗੀ ਤਰ੍ਹਾਂ ਚਲੀ ਜਾਵੇ, ਇਹਨਾਂ ਦੇ ਜੜ੍ਹਾਂ ਨੂੰ ਲੱਗ ਸਕੇ। ਤੇ ਆਪਾਂ ਇਹਨਾਂ ਨੂੰ ਪੋਲੇ ਕਰ ਦੇਣਾ ਗੁੱਡਣ ਆਹ ਮਿਕਸਰ ਪਾਉਣ ਤੋਂ ਪਹਿਲਾਂ, ਦਵਾਈ ਪਾਉਣ ਤੋਂ ਪਹਿਲਾਂ ਨਾ ਇਹਨਾਂ ਦੀ ਗੁਡਾਈ ਕਰ ਦੇਣੀ ਆ, ਨਾਲੇ ਮਿੱਟੀ ਪੋਲੀ ਹੋ ਜਾਂਦੀ ਹੈ। ਤੇ ਇੱਕ ਦਿਨ ਪਹਿਲਾਂ ਕਰਿਆ ਮੈਂ, ਅੱਜ ਪਾਣੀ ਪਾਤਾ ਤੇ ਕੱਲ੍ਹ ਨੂੰ ਮੈਂ ਇਹਨਾਂ 'ਚ ਪਾਣੀ ਨਹੀਂ ਪਾਉਂਦੀ ਦਵਾਈ ਪਾਉਣ ਤੋਂ ਬਾਅਦ। ਤੇ ਆਪਾਂ ਇਹਨਾਂ ਨੂੰ ਗੁੱਡ ਕੇ ਨਾ ਇਹਦੀਆਂ ਜੜ੍ਹਾਂ ਜਿਹੀਆਂ ਨੂੰ ਹਵਾ ਲੱਗ ਜੂਗੀ ਨਾਲੇ ਅੱਜ ਦਾ ਦਿਨ। ਸਾਰਿਆਂ ਇਸ ਤਰ੍ਹਾਂ ਹੀ ਸਾਰੇ ਗਮਲਿਆਂ ਦੀ ਇਕੱਲੇ ਇਕੱਲੇ ਦੀ ਮੈਂ ਗੁਡਾਈ ਕਰ ਦਿੰਦੀ ਹਾਂ। ਤੇ ਸਾਰਿਆਂ ਦੀ ਗੁਡਾਈ ਕਰਨ ਤੋਂ ਬਾਅਦ ਹੈ ਨਾ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਵਾ ਜਿਹੀ ਲੱਗ ਜੂਗੀ ਜੜ੍ਹਾਂ ਨੂੰ। ਜ਼ਰੂਰੀ ਹੁੰਦੀ ਹੈ ਗੁਡਾਈ ਕਰਨੀ, ਵਧੀਆ ਰਹਿੰਦੇ ਨੇ ਬੂਟਿਆਂ ਨੂੰ, ਹਵਾ ਲੱਗਦੀ ਰਹਿੰਦੀ ਹੈ। ਜਿਹੜੇ ਆਹ ਬੂਟੇ ਨੇ, ਇਹ ਦੇਖੋ ਕਿੰਨੇ ਹਰੇ ਭਰੇ ਨੇ ਨਾ। ਇਹ ਮੈਂ ਸਿਰਫ ਕਲਮਾਂ ਲਵਾਈਆਂ ਨੇ, ਅੱਜ ਤੋਂ 3 ਮਹੀਨੇ ਪਹਿਲਾਂ ਕਲਮਾਂ ਲਗਾਈਆਂ ਸੀ। ਇਹ ਮੈਂ ਨਾ ਆਪਣੇ ਕਿਸੇ ਦੇ, ਆਪਣੇ ਰਿਸ਼ਤੇਦਾਰੀ 'ਚ ਹੀ ਮੈਂ ਕਲਮਾਂ ਲੈ ਕੇ ਆਈ ਸੀ ਕੱਟ ਕੇ, ਉਹ ਲਗਾਈਆਂ ਸੀ। ਦੇਖੋ ਕਿੰਨੇ ਵਧੀਆ ਪੌਦੇ ਬਣ ਕੇ ਤਿਆਰ ਨੇ। ਤੇ ਉਸ ਤੋਂ ਬਾਅਦ ਇਹ ਹੈਗਾ ਦੂਸਰਾ ਦਿਨ, ਤੇ ਦੂਸਰੇ ਦਿਨ ਸਵੇਰ ਦਾ ਟਾਈਮ ਸੀ ਤੇ ਮੈਂ ਇਹ ਪਾਥੀਆਂ ਕੱਢੀਆਂ। ਦੇਖੋ ਇਹ ਇਸ ਤਰ੍ਹਾਂ ਦਾ ਘੋਲ ਬਣ ਗਿਆ। ਪਾਥੀਆਂ ਦਾ ਜਿਹੜਾ ਪਾਣੀ ਆ, ਸਾਰਾ ਮਿਕਸਰ ਆ, ਉਹ ਵਿੱਚ ਮਿਕਸ ਹੋ ਗਿਆ ਪਾਣੀ ਦੇ। ਤੇ ਉਸ ਤੋਂ ਬਾਅਦ ਜਿਹੜੀ ਮੈਂ ਖਲ ਤੇ ਹੈ ਨਾ ਚਾਹ ਪੱਤੀ ਇਹ ਘੋਲ ਅਲੱਗ ਤਿਆਰ ਕੀਤਾ ਸੀ ਨਾ, ਹੁਣ ਇਹਨੂੰ ਵੀ ਇਹਦੇ ਵਿੱਚ ਮਿਕਸ ਕਰ ਦਾਂਗੀ ਪਾਥੀਆਂ ਕੱਢਣ ਤੋਂ ਬਾਅਦ। ਤੇ ਹੁਣ ਇਹਨਾਂ ਨੂੰ ਸਾਰੇ ਘੋਲ ਨੂੰ ਮੈਂ ਇਕੱਠਾ ਕਰ ਲਿਆ। ਇਹਦੇ ਵਿੱਚ ਤਿੰਨ ਚੀਜ਼ਾਂ ਨੇ, ਇੱਕ ਪਾਥੀਆਂ ਦਾ ਪਾਣੀ ਆ ਘੋਲਿਆ ਹੋਇਆ ਜਿਹੜਾ 24 ਘੰਟੇ ਬਾਅਦ ਲਿਆ, ਤੇ ਇੱਕ ਮੈਂ ਖਲ ਲਈ ਹੈ ਜਿਹੜੀ 24 ਘੰਟੇ ਲਈ ਭਿਉਂ ਕੇ ਰੱਖੀ ਸੀ ਤੇ ਵਿੱਚ ਚਾਹ ਪੱਤੀ ਪਾਈ ਸੀ। ਤੇ ਜਿਹੜੀਆਂ ਆਪਣੀਆਂ ਆਹ ਪਾਥੀਆਂ ਬਚੀਆਂ ਨੇ, ਇਹ ਵੇਸਟ ਨਹੀਂ ਜਾਂਦੀਆਂ। ਇਹਨਾਂ ਨੂੰ ਸੁਕਾ ਕੇ ਤੁਸੀਂ ਦੁਬਾਰਾ ਵੀ ਚੁੱਲ੍ਹੇ ਲਈ ਵਰਤ ਸਕਦੇ ਹੋ, ਜਲਾਉਣ ਲਈ। ਤੇ ਜਿਨ੍ਹਾਂ ਨੇ ਚੁੱਲ੍ਹਾ ਨਹੀਂ ਵਰਤਣਾ, ਜਿਵੇਂ ਮੇਰੇ ਵਰਗੇ ਨੇ, ਅਸੀਂ ਇਹਨੂੰ ਕੀ ਕਰਾਂਗੇ ਨਾ, ਇਹਨਾਂ ਨੂੰ ਇਸ ਤਰ੍ਹਾਂ ਗਿੱਲੇ ਗਿੱਲੇ ਨੂੰ ਭੋਰ ਲਾਂਗੇ। ਭੋਰਨ ਤੋਂ ਬਾਅਦ ਇਹਨੂੰ ਮਿੱਟੀ 'ਚ ਮਿਕਸ ਕਰ ਲਾਂਗੇ ਤੇ ਆਪਾਂ ਹੋਰ ਪੌਟ ਤਿਆਰ ਕਰ ਲਾਂਗੇ। ਗਮਲੇ 'ਚ ਮਿੱਟੀ ਜਿਹੜੀ ਪਾਉਣ ਲਈ ਤਿਆਰ ਕਰਨਾ, ਬਹੁਤ ਵਧੀਆ ਖਾਦ ਵਾਲੀ ਮਿੱਟੀ ਬਣ ਜੂ। ਤੇ ਇਹ ਜਿਹੜਾ ਘੋਲ ਤਿਆਰ ਕੀਤਾ ਸੀ, ਇਹ ਮੈਂ ਇਸ ਤਰ੍ਹਾਂ ਅੱਧਾ ਅੱਧਾ ਲੀਟਰ ਨਾ ਆਹ ਵੱਡੇ ਗਮਲਿਆਂ 'ਚ ਪਾ ਦਾਂਗੀ ਤੇ ਸਾਰਿਆਂ 'ਚ ਇਸ ਤਰ੍ਹਾਂ ਕਰਕੇ ਪਾਵਾਂਗੀ ਅੱਧਾ ਅੱਧਾ ਲੀਟਰ। ਤੇ ਜਿਹੜੇ ਇਸ ਤੋਂ ਬਾਅਦ ਸਭ ਤੋਂ ਛੋਟੇ ਗਮਲੇ ਨੇ, ਉਹਨਾਂ ਵਿੱਚ ਮੈਂ ਪਾਵਾਂਗੀ ਅੱਧੇ ਤੋਂ ਵੀ ਅੱਧਾ ਗਲਾਸ ਘੱਟ ਪਾਵਾਂਗੀ, ਤੇਜ਼ ਹੁੰਦੀ ਹੈ ਨਾ ਇਹ ਦਵਾਈ। ਤੇ ਘੱਟ ਇਹਦੇ ਵਿੱਚ ਮੈਂ ਕੋਈ ਕੈਮੀਕਲ ਵਾਲੀ ਦਵਾਈ ਨਹੀਂ ਵਰਤੀ, ਸਿਰਫ ਘਰੇਲੂ ਚੀਜ਼ਾਂ ਵਰਤੀਆਂ ਨੇ। ਤੁਸੀਂ ਵਰਤ ਕੇ ਦੇਖੋ, ਜੇ ਤੁਹਾਡੇ ਫਲ ਵਾਲੇ ਬੂਟਿਆਂ ਨੂੰ ਫਲ ਨਹੀਂ ਲੱਗਦਾ ਨਾ, ਜਾਂ ਫੁੱਲਾਂ ਵਾਲਿਆਂ ਨੂੰ ਫੁੱਲ ਨਹੀਂ ਲੱਗਦੀ, ਜਾਂ ਬੂਟੇ ਸੁੱਕਦੇ ਨੇ, ਹਰੇ ਭਰੇ ਨਹੀਂ ਰਹਿੰਦੇ, ਤੁਸੀਂ ਇਹ ਦਵਾਈ ਇੱਕ ਵਾਰੀ ਜ਼ਰੂਰ ਵਰਤ ਕੇ ਦੇਖਿਓ, ਬਹੁਤ ਫਾਇਦਾ ਮਿਲਦਾ। ਕੋਈ ਜ਼ਿਆਦਾ ਖਰਚਾ ਵੀ ਨਹੀਂ ਆਉਂਦਾ, ਤੁਸੀਂ ਆਪ ਹੀ ਘਰੇ ਤਿਆਰ ਕਰ ਸਕਦੇ ਹੋ, ਹੈ ਨਾ।
ਤੇ ਬਹੁਤ ਹੀ ਵਧੀਆ ਇਹਦਾ ਅਸਰ ਆ। ਜੇ ਤੁਸੀਂ ਇਹਨੂੰ ਸ਼ਾਮ ਨੂੰ ਪਾਉਂਗੇ ਤਾਂ ਬਾਹਲਾ ਵਧੀਆ ਅਸਰ ਹੁੰਦਾ ਇਹਦਾ ਰਾਤ ਨੂੰ। ਪਾਣੀ ਨਹੀਂ ਬਿਲਕੁਲ ਵੀ ਪਾਉਣਾ ਇਹਨੂੰ ਇੱਕ ਦਿਨ, ਦਵਾਈ ਪਾਉਣ ਤੋਂ ਬਾਅਦ ਇੱਕ ਦਿਨ ਲਈ ਪਾਣੀ ਨਹੀਂ ਦੇਣਾ ਇਹਨੂੰ ਹੋਰ। ਬਸ ਇਹ ਰਚਮੀ ਜਿਹੀ ਹੋ ਗਈ, ਵਿੱਚ ਹੀ ਘੁਲ ਗਈ ਇਹਦੇ ਮਿੱਟੀ ਦੇ, ਜਿੰਨੀ ਜਿੰਨੀ ਆਪਾਂ ਨੇ ਪਾਈ ਆ। ਤੇ ਆਪਾਂ ਨੇ ਇਹਦੇ ਵਿੱਚ ਅੱਧਾ ਅੱਧਾ ਲੀਟਰ ਆ, ਛੋਟਾ ਜਿਹਾ ਲੀਟਰ ਆ, ਮੱਗ ਆ, ਲੀਟਰ ਅੱਧਾ ਕੁ ਲੀਟਰ ਦਾ ਹੋਵੇ, ਉਹਦੇ ਚੋਂ ਵੀ ਅੱਧਾ ਪਾਇਆ ਆਪਾਂ ਸਾਰੇ ਬੂਟਿਆਂ 'ਚ। ਇਸ ਤਰ੍ਹਾਂ ਹੀ ਮੈਂ ਇਹਨਾਂ 'ਚ ਵੀ ਪਾ ਦੇਣੀ ਆ, ਬਾਕੀ ਜਿਹੜੇ ਬਚੇ ਨੇ। ਤੁਸੀਂ ਵੀ ਇਸ ਤਰ੍ਹਾਂ ਹੀ ਆਪਣੇ ਸਾਰੇ ਬੂਟਿਆਂ 'ਚ ਪਾ ਸਕਦੇ ਆ। ਆਹ ਮੇਰਾ ਸੁੱਕਿਆ ਹੋਇਆ ਸੀ, ਡਾਹਣੀ ਲਾਈ ਦੀ ਸੁੱਕ ਗਈ, ਇਹ ਦੂਜੀ ਵਾਰ ਹਰੀ ਹੋ ਰਹੀ ਹੈ, ਦੇਖ ਲਓ। ਜੇ ਆਪਾਂ ਨੇ ਕੇਅਰ ਕਰਦੇ ਹਾਂ ਤਾਂ ਹੀ ਹੁੰਦੀ ਹੈ ਨਾ। ਤੇ ਇਹ ਮੇਰਾ ਬੂਟਾ ਇਹਦੇ ਮੋਟਰਸਾਈਕਲ ਲਈ ਪਿਆ, ਬਿਲਕੁਲ ਟੁੱਟ ਗਿਆ ਸੀ, ਥੋੜ੍ਹਾ ਜਿਹਾ ਨਾਲ ਸੀ। ਮੈਂ ਇਹਤੇ ਟੇਪ ਲਾ ਕੇ ਇਹਦੀ ਦਵਾਈ ਦਵੂਈ ਪਾਉਂਦੀ ਰਹੀ, ਵਧੀਆ ਚੱਲ ਪਿਆ, ਦੇਖ ਲਓ ਨਾ ਬਿਲਕੁਲ ਵੀ। ਤੇ ਇਹ ਆਪਣੇ ਬਾਹਰੇ ਬੂਟੇ ਲਗਾਏ ਨੇ, ਇਸ ਵਾਰ ਗਰਮੀ 'ਚ ਹੀ ਲਗਾਏ ਸੀ, ਪੂਰੀ ਗਰਮੀ 'ਚ ਵਧੀਆ ਖੜ੍ਹੇ ਨੇ। ਦਵਾਈ ਕਰਨਾ ਸਾਂਭ ਸੰਭਾਲ ਲਈ ਬੂਟੇ ਰਹਿੰਦੇ ਨੇ ਨਾ। ਇਹ ਲਗਾਏ ਸੀ ਆੜੂ ਦਾ ਤੇ ਇਹ ਆਪਾਂ ਨੇ ਲਵਾਇਆ ਸੀ ਇੱਕ ਅਮਰੂਦਾਂ ਦਾ। ਦੇਖੋ ਇਹਨੂੰ ਨਿੱਕੇ ਜਿਹੇ ਨੂੰ ਫਲ ਆ ਗਿਆ। ਇਹਨੂੰ ਲਵਾਏ ਨੂੰ ਮੈਨੂੰ 3 ਮਹੀਨੇ ਹੋਏ ਨੇ ਹਜੇ, 3 ਕੁ ਮਹੀਨੇ ਹੋਏ ਨੇ ਲਵਾਇਆ ਨੂੰ। ਦੇਖੋ ਇਹਦਾ ਫਲ ਆ ਗਿਆ ਵਧੀਆ। ਇਹ ਦਵਾਈ ਬਹੁਤ ਵਧੀਆ ਕੰਮ ਕਰਦੀ ਆ। ਤੁਸੀਂ ਡੇਢ ਕੁ ਮਹੀਨੇ ਬਾਅਦ ਫਲਾਂ ਵਾਲੇ ਬੂਟਿਆਂ 'ਚ ਤਾਂ ਡੇਢ ਕੁ ਮਹੀਨੇ ਬਾਅਦ ਹੀ ਪਾ ਦਿਆ ਕਰੋ। ਤੇ ਇਹ ਮੇਰੇ ਇੱਧਰ ਸ਼ੋਅ ਵਾਲੇ ਨੇ, ਇਹਨਾਂ ਦੀ ਹਜੇ ਕਟਿੰਗ ਕਰਨੀ ਆ। ਤੇ ਇਹਨਾਂ ਦੇ ਵਿਚਾਰਿਆਂ ਦੀ ਕੱਲ੍ਹ ਮੈਂ ਗੁਡਾਈ ਕੀਤੀ ਸੀ ਤੇ ਹੁਣ ਅੱਜ ਮੈਂ ਇਹਨਾਂ 'ਚ ਦਵਾਈ ਪਾਉਣੀ ਆ ਤੇ ਬਹੁਤ ਹੀ ਵਧੀਆ ਬਣੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ।